ਸਤਿ ਸ਼੍ਰੀ ਅਕਾਲ ਦੋਸਤੋ, ਨਵਾਂ ਦਿਨ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ। ਤੇ ਅੱਜ ਦਾ ਟੂਰ ਛੁੱਟੀਆਂ ਦੇ ਵਿੱਚ ਮੇਰੇ ਸਾਥੀਆਂ ਦੇ ਨਾਲ ਰਾਜਵਿੰਦਰ ਲਾਖਾ, ਵਰਿੰਦਰ ਬਖਸ਼ੀ ਇਸ ਟੂਰ ਦੇ ਕਰਤਾ ਧਰਤਾ ਤੇ ਸਾਡੇ ਪ੍ਰਧਾਨ ਹਰਜਿੰਦਰ ਜੀ ਹਮੇਸ਼ਾ ਸਾਡੇ ਨਾਲ ਹੀ ਹੁੰਦੇ ਆ। ਤੇ ਅੱਜ ਅਸੀਂ ਜਾ ਰਹੇ ਹਾਂ ਪਹਾੜਾਂ ਵੱਲ ਤੇ ਕਿੱਧਰ ਜਾ ਰਹੇ ਹਾਂ ਸਾਨੂੰ ਆਪ ਨੂੰ ਨਹੀਂ ਪਤਾ। ਇਹ ਸਫ਼ਰ ਹੈ ਸਾਡਾ, ਕਿਉਂਕਿ ਟੂਰ ਦੇ ਵਿੱਚ ਅਸੀਂ ਸਿਰਫ ਸਫ਼ਰ ਨੂੰ ਇੰਜੋਏ ਕਰੀਦਾ ਜਾਂ ਕਹਿ ਲਈਏ ਡੈਸਟੀਨੇਸ਼ਨ ਨਹੀਂ ਇੰਜੋਏ ਕਰੀਦੀ, ਅਸੀਂ ਸਿਰਫ ਜੋ ਰਸਤਾ ਆ ਜਾਂ ਆਪਣਾ ਵੇ ਆ ਉਹਨੂੰ ਹੀ ਇੰਜੋਏ ਕਰੀਦਾ। ਤੇ ਲਗਭਗ ਤੁਸੀਂ ਸਾਡੀ ਡਿੱਗੀ ਦੇ ਵਿੱਚ ਦੇਖਿਆ ਹੋਣਾ ਸਮਾਨ ਅਸੀਂ ਬਹੁਤ ਘਰੋਂ ਹੀ ਲੈ ਕੇ ਜਾਈਦਾ, ਕਿਉਂਕਿ ਕੋਸ਼ਿਸ਼ ਕਰੀਦੀ ਕਿ ਘਰ ਦਾ ਹੀ ਖਾਣਾ ਉੱਥੇ ਖਾਇਆ ਜਾਵੇ। ਤੇ ਇਸ ਖਾਣ ਦੇ ਲਈ ਸਾਡੇ ਰਾਜਵਿੰਦਰ ਲਾਖਾ ਜੀ, ਮੈਂ ਕਹਿੰਦੇ ਆ ਵਧਾਈ ਦੇ ਹੱਕਦਾਰ ਹੈ, ਕਿਆ ਕਹਿੰਦੇ ਹੁੰਦੇ ਆ, ਤੇ ਵਧਾਈ ਦੇ ਪਾਤਰ ਨੇ, ਕਿਉਂਕਿ ਇਹੀ ਕਰਦੇ, ਸਾਨੂੰ ਕੁਝ ਨਹੀਂ ਆਉਂਦਾ। ਜ਼ਿੰਮੇਵਾਰੀ ਪ੍ਰਧਾਨ ਦੀ ਤੇ ਕੰਮ ਵਰਿੰਦਰ ਜੀ ਕਰਦੇ ਜ਼ਿਆਦਾ, ਤੇ ਮੇਰਾ ਕੰਮ ਹੈਗਾ ਵੀਡੀਓ ਤੇ ਵੀਡੀਓ ਵਾਲਾ ਸਮਾਨ ਸਾਰਾ ਹੀ ਪਿੱਛੇ ਪਿਆ ਸਾਡੇ ਕੋਲ। ਤੇ ਚਲੋ ਮਿਲਦੇ ਹਾਂ ਆਪਾਂ ਅਗਲੀ ਡੈਸਟੀਨੇਸ਼ਨ ਤੇ, ਤੇ ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ ਤੁਹਾਨੂੰ। ਹੁਣ ਅਸੀਂ ਇਹ ਮਾਲਪੁਰ ਟੱਪ ਗਏ ਆ ਤੇ ਬਾਕੀ ਤੁਸੀਂ ਅੰਦਾਜ਼ਾ ਆਪੇ ਲਗਾ ਲਿਓ, ਮਾਲਪੁਰ ਤੋਂ ਬਾਅਦ ਹੁਸ਼ਿਆਰਪੁਰ ਤੇ ਅਸੀਂ ਜਾ ਕਿੱਧਰ ਰਹੇ ਆ। ਮਿਲਦੇ ਹਾਂ ਅੱਗੇ। ਹੁਣ ਅਸੀਂ ਕ੍ਰਾਸ ਕਰ ਰਹੇ ਹਾਂ ਅੰਬੀਆਂ ਤੇ ਬਾਗਾਂ ਦਾ ਸ਼ਹਿਰ, ਸ਼ਹਿਰ ਹੁਸ਼ਿਆਰਪੁਰ। ਹੁਸ਼ਿਆਰਪੁਰ ਤੋਂ ਅਸੀਂ ਜਾਵਾਂਗੇ ਮਾਤਾ ਚਿੰਤਪੁਰਨੀ ਰੋਡ ਦੇ ਉੱਪਰ। ਤੇ ਜਿਵੇਂ ਇਸ ਰਸਤੇ ਤੇ ਅੱਗੇ ਵਧ ਰਹੇ ਹਾਂ ਤੇ ਪਿੱਛੇ ਧੁੰਦ ਸੀ ਤੇ ਹੁਣ ਹੌਲੀ ਹੌਲੀ ਧੁੱਪ ਨਿਕਲਣੀ ਸ਼ੁਰੂ ਹੋ ਗਈ, ਕਿਉਂਕਿ ਪਹਾੜਾਂ ਦੇ ਵਿੱਚ ਧੁੱਪ ਜ਼ਿਆਦਾ ਨਹੀਂ ਹੁੰਦੀ। ਕਿਉਂਕਿ ਜਦੋਂ Punjab ਤੋਂ ਚੱਲੇ ਸਾਂ ਤਾਂ ਘਰਦਿਆਂ ਦਾ ਇਹੀ ਕਹਿਣਾ ਸੀ ਇੱਧਰ ਬਹੁਤ ਠੰਡ ਹੈ, ਤੁਸੀਂ ਪਹਾੜਾਂ 'ਤੇ ਕੀ ਕਰਨ ਜਾ ਰਹੇ ਹੋ। ਲੇਕਿਨ ਜਿਵੇਂ ਜਿਵੇਂ ਅੱਗੇ ਵਧਦੇ ਹਾਂ ਧੁੱਪ ਸਾਨੂੰ ਨਜ਼ਰ ਆਉਣੀ ਸ਼ੁਰੂ ਹੋ ਗਈ ਸੀ। ਤੇ ਜਿਵੇਂ ਹੀ ਟੋਲ ਪਲਾਜ਼ਾ ਕੱਟਦੇ ਹਾਂ ਤਾਂ Punjab ਦੀਆਂ ਥੋੜ੍ਹੀਆਂ ਟੁੱਟੀਆਂ ਜਿਹੀਆਂ ਸੜਕਾਂ ਤੋਂ ਸਾਨੂੰ ਰਾਹਤ ਮਿਲੀ। ਤੇ ਜਿਵੇਂ ਹੀ ਅੱਗੇ ਵਧਦੇ ਹਾਂ ਟੋਲ ਪਲਾਜ਼ਾ ਕਟਾਉਣ ਤੋਂ ਬਾਅਦ, ਤੇ ਉਸ ਤੋਂ ਬਾਅਦ ਸ਼ੁਰੂ ਹੋ ਜਾਂਦੇ ਆ ਸਾਫ਼ ਸੁਥਰੇ ਤੇ ਖੂਬਸੂਰਤ ਪਹਾੜਾਂ ਦਾ ਰਸਤਾ। ਹੁਸ਼ਿਆਰਪੁਰ ਤੋਂ ਜਿਵੇਂ ਹੀ ਹਿਮਾਚਲ ਦੇ ਵਿੱਚ ਐਂਟਰ ਕਰਦੇ ਹਾਂ, ਇੱਥੇ ਟੋਲ ਟੈਕਸ ਜੋ 70 ਰੁਪਏ ਵਸੂਲਿਆ ਜਾਂਦਾ ਹੈ, ਜਿਸ ਨੂੰ ਐਂਟਰੀ ਟੈਕਸ ਵੀ ਕਿਹਾ ਜਾਂਦਾ ਹੈ। ਤੇ ਉਸ ਤੋਂ ਬਾਅਦ ਰੋਡ ਕਾਫੀ ਸੋਹਣੇ ਮਿਲਦੇ ਆ ਸਾਨੂੰ ਤੇ ਰਸਤੇ ਵੀ ਸਾਨੂੰ ਆਪਣੇ ਜਾਣੇ ਪਹਿਚਾਣੇ ਜਿਹੇ ਲੱਗਦੇ ਰਹਿੰਦੇ ਆ, ਕਿਉਂਕਿ ਅਸੀਂ ਇੱਧਰ ਨੂੰ ਜਾਂਦੇ ਹੀ ਰਹਿੰਦੇ ਹਾਂ। ਤੇ ਇਹ ਜਿਹੜਾ ਰੋਡ ਹੈ ਲਗਭਗ ਹੁਸ਼ਿਆਰਪੁਰ ਤੋਂ ਸ਼ੁਰੂ ਹੋ ਜਾਂਦੇ ਆ। ਤੇ ਹੁਣ ਅਸੀਂ ਜਾ ਰਹੇ ਹਾਂ ਮਾਤਾ ਚਿੰਤਪੁਰਨੀ ਤੋਂ Dharamshala ਰੋਡ ਦੇ ਵੱਲ ਨੂੰ। ਤੇ ਅਸੀਂ Dharamshala ਜਾ ਕੇ ਇੱਕ ਪਿੰਡ ਆ ਜਿੱਥੇ ਅਸੀਂ ਸਟੇ ਕਰਾਂਗੇ, ਤੇ ਕਿੱਥੇ ਕਰਾਂਗੇ ਉਹ ਸਾਨੂੰ ਵੀ ਨਹੀਂ ਪਤਾ ਹੈ, ਕਿਉਂਕਿ ਸਾਡਾ ਇਹ ਜਿਹੜਾ ਟ੍ਰਿਪ ਸੀ ਬਹੁਤ ਅਨਪਲੈਨਡ ਸੀਗਾ। ਤੇ ਅਸੀਂ ਜਾ ਰਹੇ ਹਾਂ Dharamshala ਵੱਲ ਨੂੰ, ਲੇਕਿਨ ਜੋ ਸਾਡਾ ਮੇਨ ਸਟੇ ਹੋਏਗਾ ਉਹ ਕਿਸੇ ਪਿੰਡ ਵਿੱਚ ਹੋਏਗਾ ਜਿੱਥੇ ਕਿ ਸਾਡਾ ਸਾਥੀ ਪਹਿਲਾਂ ਹੀ ਰਹਿ ਰਿਹਾ ਹੈ। ਅਸੀਂ ਉਸ ਕੋਲ ਸਟੇ ਕਰਾਂਗੇ ਤੇ ਅਸੀਂ ਐਕਸਪਲੋਰ ਕਰਾਂਗੇ ਉੱਥੋਂ ਨਾਲ ਦੀਆਂ ਜੋ ਲੋਕੇਸ਼ਨਸ ਨੇ, ਕਿਉਂਕਿ ਇੱਥੋਂ ਦੇ ਭੀੜ ਭਾੜ ਇਲਾਕੇ ਤੋਂ ਨਿਕਲ ਕੇ ਅਸੀਂ ਦੁਬਾਰਾ ਭੀੜ ਭਾੜ ਦੇ ਇਲਾਕਿਆਂ ਦੇ ਵਿੱਚ ਨਹੀਂ ਜਾਣਾ ਚਾਹੁੰਦੇ। ਇਸ ਲਈ ਅਸੀਂ ਐਕਸਪਲੋਰ ਕਰਾਂਗੇ ਬਹੁਤ ਹੀ ਖੂਬਸੂਰਤ ਸਥਾਨ ਜੋ Dharamshala ਦੇ ਨਾਲ ਲੱਗਦੇ ਨੇ, ਤੇ ਜਦੋਂ ਅਸੀਂ ਪਰਿਵਾਰਾਂ ਦੇ ਨਾਲ ਜਾਈਏ ਤੇ ਅਸੀਂ ਭੀੜ ਭੜੱਕੇ ਤੋਂ ਬਚ ਜਾਈਏ। ਤੇ ਬਹੁਤ ਸੋਹਣੀਆਂ ਲੋਕੇਸ਼ਨਸ ਨੇ।
ਸਵੇਰੇ ਜਲਦੀ ਚੱਲੇ ਸਾਂ, ਇਸ ਕਰਕੇ ਸਵੇਰੇ ਕੁਛ ਜ਼ਿਆਦਾ ਖਾਧਾ ਨਹੀਂ ਸੀਗਾ ਤੇ ਭੁੱਖ ਵੀ ਲੱਗੀ ਹੋਈ ਸੀ ਤੇ ਚਾਹ ਪੀਣ ਨੂੰ ਮਨ ਕਰ ਰਿਹਾ ਸੀ ਤੇ ਸਫ਼ਰ 'ਤੇ ਚਾਹ ਬਹੁਤ ਜ਼ਰੂਰੀ ਹੋ ਜਾਂਦੀ ਹੈ। ਤੇ ਜਿਵੇਂ ਹੀ ਅੱਗੇ ਵਧ ਰਹੇ ਸਾਂ ਤਾਂ ਸਾਨੂੰ ਪਕੌੜੇ ਵਾਪਸ ਖਿੱਚ ਲਿਆਂਦੇ ਆ। ਪਹਿਲਾਂ ਅਸੀਂ ਅੱਗੇ ਨਿਕਲ ਜਾਂਦੇ ਹਾਂ, ਲੇਕਿਨ ਸਾਡੀ ਨਜ਼ਰ ਪੈਂਦੀ ਹੈ ਇਸ ਪਕੌੜਿਆਂ ਦੀ ਮਸ਼ਹੂਰ ਦੁਕਾਨ ਦੇ ਉੱਪਰ ਜੋ ਮੁਬਾਰਕਪੁਰ ਗਗਰੇਟ ਦੇ ਨਾਲ ਪੈਂਦੀ ਹੈ। ਤੇ ਇਹਦੇ ਬਾਰੇ ਸੁਣਿਆ ਤਾਂ ਬਹੁਤ ਸੀ, ਲੇਕਿਨ ਲੰਘਦੇ ਹੋਏ ਅੱਜ ਪਹਿਲੀ ਵਾਰ ਸਾਡੀ ਨਜ਼ਰ ਪਈ ਹੈ ਤਾਂ ਅਸੀਂ ਇੱਥੇ ਰੁਕੇ ਸਾਂ। ਜਦੋਂ ਪਹਿਲਾਂ ਰੁਕੇ ਸਾਂ ਤਾਂ ਸਾਨੂੰ ਇੰਝ ਹੀ ਲੱਗ ਰਿਹਾ ਸੀ ਕਿ ਲੰਗਰ ਚੱਲ ਰਿਹਾ ਹੈ, ਲੇਕਿਨ ਜਦੋਂ ਪਤਾ ਲੱਗਾ ਕਿ ਇੱਥੇ ਇਸ ਤਰ੍ਹਾਂ ਹੀ ਰਸ਼ ਰਹਿੰਦਾ ਹਮੇਸ਼ਾ ਹੀ। ਜਦੋਂ ਤੁਸੀਂ ਇਸ ਪਾਸੇ ਆਓ ਤਾਂ ਜ਼ਰੂਰ ਟਰਾਈ ਕਰਨਾ। ਤੇ ਸਾਨੂੰ ਸੋ ਐਂਡ ਸੋ ਲੱਗੇ, ਜ਼ਿਆਦਾ ਨਾ ਚੰਗੇ ਨਾ ਮਾੜੇ, ਲੇਕਿਨ ਅੱਛੇ ਸੀ। ਸਵੇਰ ਸਮੇਂ ਜਦੋਂ ਭੁੱਖ ਲੱਗੀ ਹੁੰਦੀ, ਕਹਿੰਦੇ ਸਭ ਕੁਝ ਅੱਛਾ ਲੱਗਦਾ ਹੈ।
ਭਾਈ ਆਲੂ ਵਾਲੇ ਭਈਆ ਮਿਕਸ ਦੇ ਦਿਓ। ਇੱਕ ਆ ਮਿਰਚ ਵੀ ਦੇ ਦਿਓ। ਇੱਕ ਮਿਰਚ ਪਾ ਦੇ।
Punjab ਦੇ ਵਿੱਚ ਕਈ ਦਿਨਾਂ ਤੋਂ ਸੂਰਜ ਨਹੀਂ ਨਿਕਲ ਰਿਹਾ ਸੀ, ਲੇਕਿਨ ਜਿਵੇਂ ਹਿਮਾਚਲ 'ਚ ਐਂਟਰ ਕੀਤੇ ਬਹੁਤ ਧੁੱਪ ਸੀ। ਸਵੇਰੇ ਨਿੱਘੀ ਨਿੱਘੀ ਧੁੱਪ ਦੇ ਵਿੱਚ ਚਾਹ ਦੇ ਨਾਲ ਪਕੌੜੇ ਮਿਲ ਗਏ ਤੇ ਸਫ਼ਰ ਬਹੁਤ ਵਧੀਆ ਬਣ ਗਿਆ ਸਾਡਾ। ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਜੇ ਸਫ਼ਰ 'ਤੇ ਜਾਓ ਤਾਂ ਰਸਤੇ ਨੂੰ ਜ਼ਰੂਰ ਇੰਜੋਏ ਕਰਨਾ ਚਾਹੀਦਾ ਹੈ, ਕਿਉਂਕਿ ਰਸਤੇ ਦੀਆਂ ਹੀ ਯਾਦਾਂ ਤੁਹਾਡੇ ਨਾਲ ਯਾਦ ਰਹਿ ਜਾਂਦੀਆਂ। ਡੈਸਟੀਨੇਸ਼ਨ ਦਾ ਤਾਂ ਅਸੀਂ ਜਾਣਾ ਹੀ ਹੁੰਦਾ ਆ।
ਫੜ ਕੇ ਖਾ ਲਓ ਯਾਰ।
ਅਸੀਂ ਵੀ ਚਾਹ ਦੇ ਨਾਲ ਪਕੌੜੇ ਖਾਧੇ ਤਾਂ ਆਪਣੀ ਮੰਜ਼ਿਲ ਵੱਲ ਨੂੰ ਅੱਗੇ ਵੱਧ ਗਏ। ਅਸੀਂ ਪਹੁੰਚ ਗਏ ਹਾਂ Dharamshala ਤੇ Punjab ਦੇ ਨਾਲੋਂ ਮੌਸਮ ਇੱਥੇ ਠੀਕ ਲੱਗਦਾ ਮੈਨੂੰ, ਧੁੱਪ ਨਿਕਲੀ ਹੋਈ ਆ। Punjab ਵਿੱਚ ਤਾਂ ਮੈਨੂੰ ਲੱਗਦਾ ਪਿਛਲੇ ਕਈ ਹਫ਼ਤਿਆਂ ਤੋਂ ਧੁੰਦ ਬਹੁਤ ਜ਼ਿਆਦਾ ਆ, ਪਰ ਜਿਵੇਂ ਅਸੀਂ ਚਿੰਤਪੁਰਨੀ ਲੰਘਦੇ ਆ ਤਾਂ ਧੁੱਪ ਪੂਰੀ ਸੀ ਇੱਧਰ। ਦੋਸਤੋ, ਸਾਡੇ ਨਾਲ ਜਿਹੜੇ ਟੂਰ ਹੁੰਦੇ ਆ ਇਹ ਬੜੇ ਹੀ ਮਤਲਬ ਕਹਿ ਸਕਦੇ ਆ ਇਕਨੋਮਿਕਲ ਹੁੰਦੇ ਆ। ਤੇ ਅਸੀਂ ਲਗਭਗ ਜਿੱਥੇ ਰੁਕੇ ਆ, ਇਹ ਸਾਡੇ ਮਿੱਤਰ, ਇਹਨਾਂ ਦਾ ਆਪਣਾ ਇੱਥੇ ਸਲੂਨ ਹੈ, ਜਸ ਸਲੂਨ, ਇਹ Dharamshala ਦੇ ਵਿੱਚ ਆ। ਇਹਨਾਂ ਦੀ ਰਿਹਾਇਸ਼ 'ਤੇ ਰੁਕਾਂਗੇ ਅਸੀਂ ਤੇ ਇਹ ਇੱਥੇ ਕਾਫੀ ਦੇਰ ਤੋਂ ਕੰਮ ਕਰਦੇ ਆ। ਜਿਵੇਂ Punjab ਦੇ ਵਿੱਚ ਬਾਕੀ ਸਟੇਟਾਂ ਦੇ ਕੰਮ ਕਰਦੇ ਆ, ਇੱਦਾਂ ਹੀ Punjab ਤੋਂ ਆ ਕੇ ਸਾਡੇ ਵੀਰ ਨੇ ਇੱਥੇ ਆਪਣਾ ਸਲੂਨ ਖੋਲ੍ਹਿਆ ਹੋਇਆ ਤੇ ਅਸੀਂ ਇਹਨਾਂ ਕੋਲ ਰੁਕਾਂਗੇ ਤੇ ਬਾਕੀ ਵੀਡੀਓ ਫਿਰ ਸ਼ੇਅਰ ਕਰਦੇ ਹਾਂ ਜੀ।
Made by Lakha.
ਤੇ ਇਹ ਸੀ ਸਾਡਾ ਅੱਜ ਦਾ ਸਫ਼ਰ ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਲੋਕੇਸ਼ਨ ਤੇ ਲੈ ਕੇ ਜਾਵਾਂਗੇ ਜੋ ਤੁਸੀਂ Dharamshala ਦੇ ਨਜ਼ਦੀਕ ਪਹਿਲਾਂ ਕਦੇ ਨਹੀਂ ਦੇਖੀਆਂ ਹੋਣਗੀਆਂ। ਬਹੁਤ ਹੀ ਖੂਬਸੂਰਤ ਨੇ। ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਇੱਕ ਨਵੇਂ ਦਿਨ ਨਵੇਂ ਵੀਡੀਓ ਦੇ ਨਾਲ। ਧੰਨਵਾਦ ਸਾਰਿਆਂ ਦਾ ਜੀ।